ਬਹੁਤ ਸੋਹਣਾ ਘਰ ਪੈ ਗਿਆ ਜੀ। ਜ਼ਿੰਦਗੀ 'ਚ ਸੋਚਿਆ ਨਹੀਂ ਸੀ ਸਾਡਾ ਐਂ ਘਰ ਪੈ ਜਾਊਗਾ ਜੀ, ਤੇ ਬਹੁਤ ਰੂਹ ਖੁਸ਼ ਹੋਈ ਜਾਂਦੀ ਹੈ ਜੀ। ਐਂ ਲੱਗਦਾ ਵੀ ਇਹ ਰਾਜੇ ਮਹਾਰਾਜੇ ਬਣ ਗਏ ਜੀ ਘਰ ਨੂੰ ਵੇਖ ਕੇ। ਅਰਦਾਸਾਂ ਕਰਦੇ ਹਾਂ ਵੀ ਸਭ ਦਾ ਹੀ ਐਂ ਰੱਖੇ ਮਾਲਕ। ਅਸੀਂ ਤਾਂ ਇਹ ਨੇ ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਵੱਧ ਤੋਂ ਵੱਧ ਸੇਵਾ ਉਹਨਾਂ ਨੂੰ ਮਿਲਣ ਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਹੋਵੇ। ਅਸੀਂ ਵੀ ਸੰਯੋਗ ਜਿੰਨੇ ਸਾਨੂੰ ਕਿਤੇ ਕਿਸੇ ਉਹ ਜਾਂ ਦਿਹਾੜੀਦਾਰ ਤੇ ਜਿਵੇਂ ਹੁੰਦਾ, ਸਾਨੂੰ ਸੱਦਣ, ਅਸੀਂ ਜਾ ਸਕਦੇ ਹਾਂ ਉਹਨਾਂ ਨਾਲ ਸੇਵਾ ਕਰਨ। ਘਰ ਬਹੁਤ ਨੀਵਾਂ ਹੋ ਗਿਆ ਸੀਗਾ ਜੀ, ਬੱਤੇ ਬੁੱਤੇ ਗਲ ਗਏ ਸੀ, ਛੱਤਾਂ ਡਿੱਗ ਪਈਆਂ ਸੀ ਤੇ ਪੁਰਸਤ ਛੇਤੀ ਪਈ ਨਹੀਂ ਪਾਉਣ ਦੀ, ਬਸ ਇਸ ਤਰ੍ਹਾਂ ਹੀ ਗਰੀਬੀ ਦੇ ਵਿੱਚ ਨਹੀਂ ਪਿਆ ਜੀ।
ਆਮਦ ਦਾ ਸਾਧਨ ਹੀ ਘਰ 'ਚ ਮੈਂ ਤੇ ਮੇਰੀ ਮੰਮਾ ਹੀ ਜ਼ਿਆਦਾ ਕਮਾਉਣ ਵਾਲੇ ਪੈਸੇ। ਬਾਪੂ ਵਰਗੇ ਨੂੰ ਕੋਈ ਦਿਹਾੜੀ ਆ ਜਾਂਦੀ ਤਾਂ ਉਹ ਕਰ ਲੈਂਦੇ ਆ, ਜਿਹਦਾ ਅੱਵਲ ਤਾਂ ਦਿਹਾੜੀ ਤਾਂ ਹੁੰਦੀ ਨਹੀਂ ਉਹਨਾਂ ਤੋਂ। ਉਹ ਬਿਮਾਰ ਰਹੇ, ਪਹਿਲਾਂ ਬਿਮਾਰ ਸੀਗਾ ਜੀ, ਹੁਣ ਉਹਨਾਂ ਦਾ ਕੰਮ ਜ਼ਿਆਦਾ ਨਹੀਂ ਹੁੰਦਾ ਜੀ। ਫੇਰ ਵੀ ਚੱਲ ਜਿੰਨੇ ਜੋਗ ਰਹਿ ਗਏ ਮਾੜਾ ਮੋਟਾ ਕਰਨ ਦੀ ਕੋਸ਼ਿਸ਼ ਕਰਦੇ ਆ।
ਘਰ ਦੇ ਵਿੱਚ ਤਿੰਨ ਮੇਰੇ ਬੇਟੇ ਆ ਜੀ, ਉਹ ਛੋਟੇ, ਇੱਕ ਹੈਂਡੀਕੈਪਟ ਹੈ ਤੇ ਇੱਕ ਵੱਡਾ ਮੁੰਡਾ ਮੇਰਾ, ਉਹ ਮਾੜਾ ਮੋਟਾ ਕੰਮ ਕਰਦਾ ਨਾਲ ਮੇਰੇ, ਕੁਛ ਅਸੀਂ ਕਰ ਲੈਂਦੇ ਹਾਂ।
ਘਰ ਆਪਣੀ ਨਾ ਫਰਿਆਂ ਦੀ ਛੱਤ ਸੀਗੀ ਕੋਈ ਆਪਣੇ, ਉਹ ਜਦੋਂ ਅਸੀਂ ਰਾਤ ਨੂੰ ਪਏ ਸੀ ਉਹ ਡਿੱਗਣ ਕਾਰਨ ਹੀ ਤੇ ਬਚਾਅ ਹੋ ਗਿਆ ਸੀ, ਪਰ ਉਹ ਡਿੱਗ ਪਈ ਸਾਰੀ ਛੱਤ ਹੀ।
ਬਸ ਆਈਂ ਉਪਰਾਲਾ ਬਣ ਗਿਆ ਜੀ, ਤੁਰਦੇ ਫਿਰਦਿਆਂ ਨੂੰ ਸਾਨੂੰ Khalsaaid ਦੀ ਦੱਸ ਪੈ ਗਈ ਤੇ ਅਸੀਂ ਉਹਨਾਂ ਮੂਹਰੇ ਫਰਿਆਦ ਕੀਤੀ, ਉਹਨਾਂ ਨੇ ਸੁਣ ਲਈ ਜੀ ਸਾਡੀ।
ਮੇਰਾ ਚਾਚੇ ਦਾ ਮੁੰਡਾ ਜੀ ਪ੍ਰਿਤਪਾਲ ਸਿੰਘ ਬਰਗਾੜੀ, ਉਹਨਾਂ ਨੇ ਮੈਨੂੰ ਦੱਸਿਆ ਕਿ Khalsaaid ਸੰਸਥਾ ਬਾਰੇ ਦੱਸਿਆ ਜੀ। ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਜੀ, ਉਹਨਾਂ ਨੇ ਸਾਡੀ ਮਦਦ ਕੀਤੀ। ਬਹੁਤ ਖੁਸ਼ੀ ਆਈ ਸਾਨੂੰ ਜੀ, ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ ਕਿ Khalsaaid ਵੀ ਆਪਣੀ ਸਾਰੀ ਟੀਮ ਨੂੰ ਤੰਦਰੁਸਤ ਰੱਖਣ ਤੇ ਹੋਰ ਜਿੰਨੇ ਵੀ ਮੇਰੇ ਵੀਰ ਦਸਵੰਧ ਦਿੰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।